ਅਕਾਲ, ਕੀ ਹਾਲ ਚਾਲ ਹੈ ਦੋਸਤੋ? ਆਪਾਂ ਖੜੇ ਹਾਂ ਸ਼ਹਿਰ ਮਲੇਰਕੋਟਲੇ ਵਿੱਚ। ਇੱਥੇ ਖੜਨ ਦੇ ਪਿੱਛੇ ਇੱਕ ਖਾਸ ਮਕਸਦ ਹੈ ਆਪਣਾ। ਜਿਵੇਂ ਆਪਣੇ ਪਿੰਡਾਂ ਦੇ ਵਿੱਚ ਆਪਣੇ ਬਜ਼ੁਰਗ ਇੱਕ ਗੱਲ ਕਹਿੰਦੇ ਹੁੰਦੇ ਆ ਵੀ ਲਾਹਨਤ ਦੀ ਯਾਰੀ ਨਾਲੋਂ ਅਣਖੀ ਦਾ ਵੈਰ ਚੰਗਾ। ਅੱਜ ਵੀ ਅਸੀਂ ਸਿੱਖ ਕੌਮ ਦੇ ਉਸ ਵੈਰੀ, ਉਸ ਦੁਸ਼ਮਣ ਦੇ ਘਰ ਮੂਹਰੇ ਖੜੇ ਆ, ਜਿਸ ਦੁਸ਼ਮਣ ਦਾ ਵੀ ਸਿੱਖਾਂ ਨੇ ਰੱਜਵਾਂ ਸਤਿਕਾਰ ਕੀਤਾ। ਹਾਂਜੀ, ਅਸੀਂ ਗੱਲ ਕਰ ਰਹੇ ਹਾਂ ਨਵਾਬ ਸ਼ੇਰ ਖਾਨ ਮਲੇਰਕੋਟਲੇ ਵਾਲੇ। ਉਹਨਾਂ ਨੇ ਸਾਹਿਬਜ਼ਾਦੇ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਿਆ ਤੇ ਸਿੱਖਾਂ ਨੇ ਉਹਨਾਂ ਦੀ ਯਾਦ ਦੇ ਵਿੱਚ ਗੁਰਦੁਆਰਾ ਹਾਅ ਦਾ ਨਾਅਰਾ ਬਣਾ ਦਿੱਤਾ। ਤੇ ਆਪਾਂ ਉਸੇ ਗੁਰੂ ਘਰ ਦੇ ਬਾਹਰ ਖੜੇ ਹਾਂ ਤੇ ਇੱਥੇ ਆਪਾਂ ਗੁਰੂ ਘਰ ਦੇ ਦਰਸ਼ਨ ਕਰਾਂਗੇ ਤੇ ਇੱਥੋਂ ਦੇ ਇਤਿਹਾਸ ਬਾਰੇ ਵੀ ਬਾਤ ਪਾਵਾਂਗੇ। ਤੇ ਚਲੋ ਆਓ ਜੀ, ਚੱਲੀਏ ਗੁਰੂ ਘਰ ਦੇ ਦਰਸ਼ਨ ਕਰੀਏ ਜੀ। ਇੱਥੋਂ ਪੌੜੀਆਂ ਚੜ੍ਹ ਕੇ ਆਪਾਂ ਉੱਪਰ ਜਾਵਾਂਗੇ, ਗੁਰੂ ਘਰ ਦੇ ਦਰਸ਼ਨ ਕਰਾਂਗੇ। ਜੇਕਰ ਆਪਾਂ ਨਵਾਬ ਸ਼ੇਰ ਮੁਹੰਮਦ ਖਾਨ ਮਲੇਰਕੋਟਲਾ ਵਾਲਿਆਂ ਦੀ ਗੱਲ ਕਰੀਏ ਤਾਂ ਇਹਨਾਂ ਦਾ ਜਨਮ 1640 ਨੂੰ ਹੋਇਆ ਸੀਗਾ। ਇਹਨਾਂ ਦੇ ਪਿਤਾ ਫਿਰੋਜ਼ ਖਾਨ ਜੀ, ਉਹ ਵੀ ਇੱਥੋਂ ਦੀ ਰਿਆਸਤ ਦੇ ਰਾਜਾ ਸੀ। ਇਹਨਾਂ ਦੇ ਵੱਡ ਵਡੇਰਿਆਂ ਦਾ ਇਤਿਹਾਸ ਜੁੜਦਾ ਕਿ ਮਲੇਰਕੋਟਲਾ ਰਿਆਸਤ ਦਾ ਮੁੱਢ ਇਹਨਾਂ ਨੇ ਬੱਝਿਆ ਸੀ। ਮਲੇਰਕੋਟਲਾ ਸ਼ਹਿਰ ਇਹਨਾਂ ਦਾ ਵਸਾਇਆ ਹੋਇਆ ਇਹਨਾਂ ਵੱਡ ਵਡੇਰਿਆਂ ਦਾ। ਤੇ ਲਓ ਜੀ, ਆਪਾਂ ਆ ਗਏ ਗੁਰੂ ਘਰ ਦੇ ਅੰਦਰ, ਕਰਦੇ ਹਾਂ ਦਰਸ਼ਨ। ਵੈਸੇ ਤਾਂ ਸ਼ੇਰ ਮੁਹੰਮਦ ਖਾਨ ਸਿੱਖਾਂ ਦਾ ਕੱਟੜ ਦੁਸ਼ਮਣ ਸੀ। ਸਿੱਖਾਂ ਦੇ ਨਾਲ ਕਈ ਲੜਾਈਆਂ ਲੜੀਆਂ ਤੇ ਅੰਤ ਵੀ ਇਹਦਾ ਸਿੱਖਾਂ ਦੇ ਹੱਥੋਂ ਹੀ ਹੋਇਆ ਸੀ ਚੱਪੜ ਚਿੜੀ ਦੇ ਮੈਦਾਨ ਦੇ ਵਿੱਚ। ਬਾਬਾ ਬੰਦਾ ਬਹਾਦਰ ਦੀ ਜਦੋਂ ਵਜ਼ੀਰ ਖਾਨ ਦੀਆਂ ਫੌਜਾਂ ਨਾਲ ਲੜਾਈ ਹੋਈ, ਉਸ ਲੜਾਈ ਦੇ ਵਿੱਚ ਵੀ ਇਹਨੇ ਸਿੱਖਾਂ ਦੇ ਖਿਲਾਫ ਭਾਗ ਲਿਆ ਸੀ ਤੇ ਉੱਥੇ ਹੀ ਇਸ ਲੜਾਈ ਦੇ ਵਿੱਚ ਇਹ ਸਿੱਖਾਂ ਦੇ ਹੱਥੋਂ ਮਾਰਿਆ ਗਿਆ ਸੀ। ਪਰ ਸਿੱਖਾਂ ਦੇ ਦਿਲਾਂ ਵਿੱਚ ਇਹਦਾ ਸਤਿਕਾਰ ਕਿਉਂ, ਉਹਦੇ ਬਾਰੇ ਆਪਾਂ ਗੱਲ ਬਾਹਰ ਜਾ ਕੇ ਬੈਠ ਕੇ ਕਰਦੇ ਹਾਂ, ਕਿਉਂਕਿ ਗੱਲਬਾਤ ਕਾਫੀ ਲੰਬੀ ਹੋ ਜਾਣੀ ਆ ਤੇ ਆਪਾਂ ਬਾਹਰ ਜਾ ਕੇ ਕਰਦੇ ਹਾਂ ਉਹਦੇ ਬਾਰੇ ਗੱਲ। ਇਹ ਗੁਰੂ ਘਰ ਦਾ ਲੰਗਰ ਹਾਲ, ਇੱਥੇ ਆਈਆਂ ਹੋਈਆਂ ਸੰਗਤਾਂ ਦੇ ਵਾਸਤੇ ਗੁਰੂ ਕਾ ਲੰਗਰ ਅਟੁੱਟ ਵਰਤਦਾ। ਦੂਰੋਂ ਨੇੜੇ ਤੋਂ ਆਉਂਦੀਆਂ ਸੰਗਤਾਂ ਇੱਥੇ ਲੰਗਰ ਛਕ ਕੇ। ਚਲੋ। ਪ੍ਰਸ਼ਾਦਾ ਛਕ ਲਓ। ਆਪਾਂ ਬੈਠੇ ਆ ਗੁਰਦੁਆਰਾ ਹਾਅ ਦਾ ਨਾਅਰਾ, ਜੋ ਕਿ ਨਵਾਬ ਸ਼ੇਰ ਮੁਹੰਮਦ ਖਾਨ ਮਲੇਰਕੋਟਲੇ ਵਾਲਿਆਂ ਦੀ ਯਾਦ ਦੇ ਵਿੱਚ ਬਣਿਆ ਹੋਇਆ। ਆਪਣੇ ਪਿਤਾ ਫਿਰੋਜ਼ ਖਾਨ ਦੀ ਮੌਤ ਤੋਂ ਬਾਅਦ ਜਦੋਂ ਉਹਨਾਂ ਨੇ ਇਸ ਰਿਆਸਤ ਦੀ ਕਮਾਨ ਸੰਭਾਲੀ, ਤਾਂ ਉਹਨਾਂ ਨੇ ਆਪਣੇ ਰਾਜ ਦਾ ਵਿਸਥਾਰ ਕਰਨ ਦੇ ਲਈ ਉਸ ਸਮੇਂ ਦੇ ਹਾਕਮ ਔਰੰਗਜ਼ੇਬ ਦੇ ਨਾਲ ਆਪਣੀ ਨੇੜਤਾ ਵਧਾਉਣੀ ਸ਼ੁਰੂ ਕੀਤੀ ਤੇ ਉਹਨਾਂ ਨੂੰ ਪੇਸ਼ਕਸ਼ ਕੀਤੀ ਕਿ ਉਹਨਾਂ ਦੀਆਂ ਫੌਜਾਂ ਉਹਨਾਂ ਦੀ ਸੇਵਾ ਲਈ ਹਰ ਵੇਲੇ ਤਿਆਰ ਆ, ਜਦੋਂ ਵੀ ਕਿਤੇ ਜ਼ਰੂਰਤ ਪਵੇ ਉਹਨਾਂ ਦੀ ਫੌਜ ਔਰੰਗਜ਼ੇਬ ਦੇ ਕੰਮ ਆਵੇਗੀ। ਔਰੰਗਜ਼ੇਬ ਨੇ ਸਭ ਤੋਂ ਪਹਿਲਾਂ ਉਹਨਾਂ ਦੇ ਕੋਲੋਂ ਉੱਤਰ ਪ੍ਰਦੇਸ਼ ਦੇ ਵਿੱਚ ਰੋਹਿਲਿਆਂ ਨੇ ਜਦੋਂ ਬਗਾਵਤ ਕੀਤੀ, ਉਹਨਾਂ ਦੇ ਖਿਲਾਫ ਇਹਨਾਂ ਦੀ ਫੌਜਾਂ ਦੀ ਵਰਤੋਂ ਕੀਤੀ। ਉੱਥੇ ਇਹਨਾਂ ਨੇ ਰੋਹਿਲਿਆਂ ਨੂੰ ਹਰਾਇਆ। ਉਸ ਤੋਂ ਬਾਅਦ ਔਰੰਗਜ਼ੇਬ ਦੇ ਲਈ ਕਈ ਵਾਰ ਇਹਨਾਂ ਦੀ ਫੌਜ ਨੇ ਮਰਾਠਿਆਂ ਦੇ ਖਿਲਾਫ ਵੀ ਯੁੱਧ ਕੀਤਾ।
ਤੇ ਉੱਧਰ ਪੰਜਾਬ ਦੇ ਵਿੱਚ ਜਦੋਂ 1699 ਦੀ ਵਿਸਾਖੀ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕਰਕੇ ਇੱਕ ਵੱਖਰਾ ਤੇ ਨਿਆਰਾ ਪੰਥ ਸਾਜ ਦਿੱਤਾ, ਤਾਂ ਉਸ ਦੀ ਦਿਨੋਂ ਦਿਨ ਵੱਧਦੀ ਚੜ੍ਹਤ ਤੋਂ ਦੁਖੀ ਹੋ ਕੇ ਪਹਾੜੀ ਰਾਜੇ, ਸੂਬਾ ਸਰਹੰਦ, ਇਹਨਾਂ ਨੇ ਵੀ ਕਿਹਾ ਕਿ ਗੁਰੂ ਸਾਹਿਬ ਦੀ ਤਾਕਤ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਠੱਲ੍ਹ ਪਾਈ ਜਾਵੇ। ਤੇ ਜਦੋਂ ਔਰੰਗਜ਼ੇਬ ਦਾ ਪੁੱਤਰ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਾ ਪਾ ਕੇ ਖੜ੍ਹਾ, ਤਾਂ ਉਸ ਜੰਗ ਦੇ ਵਿੱਚ ਵੀ ਨਵਾਬ ਮਲੇਰਕੋਟਲਾ ਦੀ ਫੌਜ ਨੇ ਹਿੱਸਾ ਲਿਆ। ਉਹਨਾਂ ਦੇ ਭਰਾ ਨਾਹਰ ਖਾਨ ਨੇ ਉਸ ਜੰਗ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ। ਉਸ ਤੋਂ ਬਾਅਦ ਚਮਕੌਰ ਸਾਹਿਬ ਜਿਹੜੀ ਜੰਗ ਹੋਈ, ਉਸ ਜੰਗ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਹੱਥੋਂ ਨਾਹਰ ਖਾਨ ਦੀ ਮੌਤ ਹੁੰਦੀ ਹੈ। ਉਸ ਤੋਂ ਬਾਅਦ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਕੇ, ਮਾਤਾ ਗੁਜਰ ਕੌਰ ਨੂੰ ਗ੍ਰਿਫਤਾਰ ਕਰਕੇ ਸਰਹੰਦ ਲਿਆ ਜਾਂਦਾ, ਤਾਂ ਸੂਬਾ ਸਰਹੰਦ ਵਜ਼ੀਰ ਖਾਨ ਨਵਾਬ ਸ਼ੇਰ ਖਾਨ ਨੂੰ ਪੇਸ਼ਕਸ਼ ਕਰਦਾ ਕਿ ਜਿਹੜੇ ਗੁਰੂ ਨੇ ਤੇਰੇ ਭਰਾ ਨੂੰ ਮੌਤ ਦੇ ਘਾਟ ਉਤਾਰਿਆ, ਤੂੰ ਉਸ ਦੀ ਮਾਤਾ ਤੇ ਉਸ ਦੇ ਬੱਚਿਆਂ ਦੇ ਕੋਲੋਂ ਆਪਣਾ ਬਦਲਾ ਲੈ ਸਕਦਾ। ਤਾਂ ਉਸ ਸਮੇਂ ਸ਼ੇਰ ਮੁਹੰਮਦ ਖਾਨ ਨੇ ਹਾਅ ਦਾ ਨਾਅਰਾ ਮਾਰਦਿਆਂ ਕਿਹਾ ਸੀ ਕਿ ਮੇਰਾ ਦੁਸ਼ਮਣ ਗੋਬਿੰਦ ਹੈ, ਮੈਂ ਬਦਲਾ ਜਿੱਦਣ ਵੀ ਲਵਾਂਗਾ, ਮਰਦਾਂ ਵਾਂਗ ਗੋਬਿੰਦ ਤੋਂ ਲਵਾਂਗਾ। ਕਿਸੇ ਦੇ ਬੱਚਿਆਂ ਤੇ ਮਾਂ ਦੇ ਕੋਲੋਂ ਬਦਲਾ ਲੈਣ ਦਾ ਇਸਲਾਮ ਦੇ ਵਿੱਚ ਕੋਈ ਵੀ ਐਸੀ ਤਜਵੀਜ਼ ਨਹੀਂ ਤੇ ਮੈਂ ਵੀ ਇਸਲਾਮ ਦੇ ਖਿਲਾਫ ਕੋਈ ਕੰਮ ਨਹੀਂ ਕਰਾਂਗਾ। ਮੇਰੀ ਦੁਸ਼ਮਣੀ ਗੋਬਿੰਦ ਨਾਲ ਆ, ਜਿੱਦਣ ਕਿਤੇ ਆਹਮਣਾ ਸਾਹਮਣਾ ਹੋਵੇਗਾ, ਉਦਣ ਜਾਂ ਉਹ ਮੈਨੂੰ ਮਾਰ ਦੇਵੇ ਜਾਂ ਮੈਂ ਉਹਨੂੰ ਮਾਰ ਦੇਵਾਂ, ਲੇਕਿਨ ਮੈਂ ਬੱਚਿਆਂ ਤੇ ਔਰਤਾਂ ਦੇ ਨਾਲ ਕੋਈ ਵੀ ਵਧੀਕੀ ਕਰਕੇ ਆਪਣੇ ਅੱਲਾਹ ਪਾਕ ਦੀ ਨਿਗਾਹ ਦੇ ਵਿੱਚ ਗੁਨਾਹਗਾਰ ਨਹੀਂ ਹੋਣਾ ਚਾਹਾਂਗਾ। ਤੇ ਗੁਰੂ ਸਾਹਿਬ ਨੂੰ ਵੀ ਜਦੋਂ ਇਹ ਗੱਲ ਪਤਾ ਲੱਗੀ ਸੀ, ਤਾਂ ਉਹਨਾਂ ਨੇ ਵੀ ਮਲੇਰਕੋਟਲਾ ਸ਼ਹਿਰ ਨੂੰ ਵਸਦੇ ਰਹਿਣ ਦਾ ਵਰਦਾਨ ਦਿੱਤਾ ਸੀ। ਕਿਹਾ ਜਾਂਦਾ ਕਿ 1947 ਦੇ ਦੰਗਿਆਂ ਦੇ ਵਿੱਚ ਜਦੋਂ ਸਾਰੇ ਪੰਜਾਬ ਦੇ ਵਿੱਚ ਹਿੰਦੂ, ਮੁਸਲਮਾਨ, ਸਿੱਖਾਂ ਦਾ ਆਪਸ ਵਿੱਚ ਹੀ ਪਾਟੋ ਧਾੜ ਹੋ ਰਹੀ ਸੀ, ਮਾਰ ਕੱਟ ਹੋ ਰਹੀ ਸੀ, ਉਦੋਂ ਵੀ ਇਸ ਸ਼ਹਿਰ ਦੇ ਵਿੱਚ ਕਿਸੇ ਦਾ ਕੋਈ ਜਾਨੀ ਅਤੇ ਮਾਲੀ ਨੁਕਸਾਨ ਨਹੀਂ ਹੋਇਆ। ਇਹ ਗੁਰੂ ਸਾਹਿਬ ਦਾ ਆਸ਼ੀਰਵਾਦ ਕਹਿ ਲਓ ਜਾਂ ਸਿੱਖਾਂ ਨੇ ਜੋ ਨਵਾਬ ਸ਼ੇਰ ਮੁਹੰਮਦ ਖਾਨ ਨੇ ਹਾਅ ਦਾ ਨਾਅਰਾ ਮਾਰਿਆ ਸੀ, ਉਸ ਦੀ ਕਦਰ ਕਰਦਿਆਂ ਇਸ ਸ਼ਹਿਰ ਨੂੰ ਕੋਈ ਲੁੱਟਪਾਟ ਨਹੀਂ ਕੀਤੀ। ਇਹਦੇ ਬਾਰੇ ਤੁਸੀਂ ਆਪ ਅੰਦਾਜ਼ਾ ਲਾ ਲਓ। ਲੇਕਿਨ ਆਪਾਂ ਅੱਜ ਇਸ ਸ਼ਹਿਰ ਦੇ ਵਿੱਚ ਆਏ ਸੀ, ਇਸ ਗੁਰੂ ਘਰ ਦੇ ਇਤਿਹਾਸ ਦੇ ਬਾਰੇ ਜਿੰਨੀ ਸਾਨੂੰ ਮਾੜੀ ਮੋਟੀ ਜੋ ਵੀ ਤੁੱਛ ਜਾਣਕਾਰੀ ਸੀ, ਉਹ ਆਪ ਸਭ ਸੰਗਤਾਂ ਦੇ ਨਾਲ ਸਾਂਝਾ ਕਰਨ ਦਾ ਨਿਮਾਣਾ ਜਿਹਾ ਯਤਨ ਕੀਤਾ। ਇਤਿਹਾਸ ਸੁਣਾਉਂਦਿਆਂ ਬਥੇਰੀਆਂ ਭੁੱਲਾਂ ਗਲਤੀਆਂ ਹੋਣਗੀਆਂ, ਉਹਦੇ ਬਾਰੇ ਤੁਸੀਂ ਆਪ ਮਾਫ ਕਰ ਦਿਓ। ਤੇ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਸਾਰੇ ਮਿੱਤਰ ਪਿਆਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।